ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਆਪਣੇ ਚਾਹਣ ਵਾਲੇ ਆਪਣੇ ਭੈਣ ਭਰਾ ਵੀਰਾਂ ਨਾਲ, ਅ, ਆਪਣੇ ਦਰਸ਼ਕਾਂ ਦੇ ਨਾਲ ਦੋ ਵੱਡੀਆਂ ਖਬਰਾਂ ਸਾਂਝੀਆਂ ਕਰਾਂਗਾ। ਇੱਕ ਖਬਰ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਹੈ ਕਿ Bikram Singh Majithia ਨੂੰ ਕਹਿੰਦੇ ਕਿ ਹੁਣ ਨਾਭੇ ਦੀ ਜੇਲ੍ਹ ਚੋਂ ਕੱਢ ਕੇ ਤੇ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਸ਼ਿਫਟ ਕੀਤਾ ਜਾ ਰਿਹਾ। ਆਖਰ Bikram Singh Majithia ਨੂੰ ਹੁਣ ਨਾਭੇ ਦੀ ਜੇਲ੍ਹ ਚੋਂ ਕੱਢ ਕੇ ਤੇ ਡਿਬਰੂਗੜ੍ਹ ਜੇਲ੍ਹ 'ਚ ਕਿਉਂ ਸ਼ਿਫਟ ਕੀਤਾ ਜਾ ਰਿਹਾ ਵਾ, ਇਸ ਦੇ ਬਾਰੇ ਜਾਣਾਂਗੇ। ਤੇ ਦੂਸਰੀ ਖਬਰ ਜਿਹੜੀ ਹੈ ਉਹ ਰਾਜਵੀਰ ਜਵੰਦਾ ਦੇ ਬਾਰੇ ਹੈ ਕਿ ਉਹਨਾਂ ਦੀ ਸਿਹਤ ਹੁਣ ਦੁਬਾਰਾ ਫੇਰ ਬਹੁਤ ਜ਼ਿਆਦਾ ਖਰਾਬ ਹੋ ਗਈ ਹੈ ਤੇ ਜਿੰਨੇ ਵੀ ਆਪਣੇ ਸਿੱਖ ਸਿੰਗਰ ਵੀਰ ਜਾਂ ਆਪਣੇ ਸ਼ੋਬਿਜ਼ ਦੇ ਲੋਕ ਉਹਨਾਂ ਨੂੰ ਮਿਲਣ ਜਾਂਦੇ ਆ ਤੇ ਉਹਨਾਂ ਨੂੰ ਡਾਕਟਰ ਇਹ ਕਹਿੰਦੇ ਕਿ ਉਹਨਾਂ ਵਾਸਤੇ ਅਰਦਾਸ ਕਰੋ, ਦੁਆ ਕਰੋ ਕਿ ਉਹ ਸਿਹਤਯਾਬ ਹੋ ਜਾਣ। ਇਹਨਾਂ ਦੋ ਵੱਡੀਆਂ ਖਬਰਾਂ ਦੇ ਬਾਰੇ ਆਪਾਂ ਅੱਜ ਦੀ ਵੀਡੀਓ 'ਚ ਜਾਣਨੇ। ਪਹਿਲਾਂ ਆਪਾਂ ਚੱਲ ਕੇ ਦੇਖ ਰਹੇ ਨੇ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਰਾਜਵੀਰ ਜਵੰਦਾ ਨੂੰ ਲੈ ਕੇ ਔਰ ਦੂਜੇ ਪਾਸੇ Bikram Singh Majithia ਨੂੰ ਲੈ ਕੇ, ਯਾਨੀ ਪੂਰੇ ਪੰਜਾਬ ਦੇ ਵਿੱਚ ਤਰਥੱਲੀ ਮਚ ਚੁੱਕੀ ਹੈ। ਯਾਨੀ ਦੋਵੇਂ ਖਬਰਾਂ ਨੇ ਐਸਾ ਤਹਿਲਕਾ ਮਚਾ ਦਿੱਤਾ ਕਿ ਰਾਜਵੀਰ ਜਵੰਦਾ ਦੇ ਜਿੰਨੇ ਵੀ ਫੈਨ ਨੇ ਜਾਂ ਸਾਡੇ ਵਾਲੇ ਪੰਜਾਬ ਦੇ ਲੋਕ ਨੇ, ਉਹਨਾਂ ਲੋਕਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਹੈ, ਕਿਉਂਕਿ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਸੀ ਕਿ ਰਾਜਵੀਰ ਜਵੰਦਾ ਦੇ ਲਈ ਬੜੀਆਂ ਅਰਦਾਸਾਂ ਕੀਤੀਆਂ ਗਈਆਂ ਨੇ, ਪਰ ਦੂਜੇ ਪਾਸੇ Bikram Singh Majithia ਦੀ ਅਪਡੇਟ ਹੈ ਜਿਹਨੇ ਪੂਰਾ ਪੰਜਾਬ ਹਿਲਾ ਦਿੱਤਾ ਹੈ। ਤਾਂ ਭਾਈ ਦੋਵੇਂ ਖਬਰਾਂ ਬੜੀਆਂ ਹੀ ਅਹਿਮ ਨੇ, ਯਾਨੀ ਰਾਜਵੀਰ ਜਵੰਦਾ ਨੂੰ ਲੈ ਕੇ ਬੜੇ ਲੋਕਾਂ ਨੇ ਅਰਦਾਸਾਂ ਕਰ ਦਿੱਤੀਆਂ। ਤਾਂ ਦੋਵੇਂ ਖਬਰਾਂ ਇੱਕ ਇੱਕ ਕਰਕੇ ਮੈਂ ਤੁਹਾਡੇ ਸਾਹਮਣੇ ਧਰੂੰਗਾ ਕਿ ਰਾਜਵੀਰ ਜਵੰਦਾ ਜਿਹੜੇ ਮੌਤ ਦੇ ਵਿਚਾਲੇ ਕਈ ਦਿਨਾਂ ਤੋਂ ਖੜੇ ਸੀ, ਇੱਕ ਪਾਸੇ ਜ਼ਿੰਦਗੀ ਖੜੀ ਸੀ ਔਰ ਦੂਜੇ ਪਾਸੇ ਮੌਤ ਖੜੀ ਹੈ। ਤਾਂ ਕਹਿੰਦੇ ਜੀ ਰਾਜਵੀਰ ਜਵੰਦਾ ਨੂੰ ਲੈ ਕੇ ਆਖਰ ਇੱਕ ਐਡੇ ਵੱਡੇ ਸਿੰਗਰ ਨੂੰ ਲੈ ਕੇ ਸਾਰੇ ਕਲਾਕਾਰ ਇਕੱਠੇ ਹੋ ਗਏ ਨੇ। ਔਰ ਦੂਜੇ ਪਾਸੇ ਇਸ ਖਬਰ ਨੂੰ ਜਦੋਂ ਮੈਂ ਤੁਹਾਡੇ ਸਾਹਮਣੇ ਪੇਸ਼ ਕਰੂੰਗਾ, ਤੁਹਾਡੇ ਵੀ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਣੀ ਹੈ। ਔਰ Bikram Singh Majithia ਕਹਿੰਦੇ ਜੀ ਪੰਜਾਬ ਦਾ ਬਹੁਤ ਵੱਡਾ ਤਸਕਰ ਹੈ, ਪਰ ਕੁਝ ਲੋਕ ਕਹਿ ਰਹੇ ਨੇ Bikram Singh Majithia ਸਹੀ ਹੈ। ਉਹਨੂੰ ਲੈ ਕੇ ਖਬਰ ਆ ਗਈ ਹੈ, ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਕਿਹਾ ਸੀ, ਤਾਂ Bikram Singh Majithia ਨੂੰ ਲੈ ਕੇ ਪੰਜਾਬ ਦੇ ਲੋਕਾਂ ਨੇ ਕਿਹਾ, ਕਹਿੰਦੇ ਜੀ ਮੁੱਖ ਮੰਤਰੀ ਇਹਨੂੰ ਸ਼ਿਫਟ ਕਰ ਦੇ ਡਿਬਰੂਗੜ੍ਹ ਦੇ ਵਿੱਚ। ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਲੋਕਾਂ ਦੀ ਗੱਲ ਮੰਨ ਲਈ ਹੈ।
ਸੁਣ ਲਓ ਜਰਾ ਧਿਆਨ ਦੇ ਨਾਲ ਕਿ ਰਾਜਵੀਰ ਜਵੰਦਾ ਨੂੰ ਲੈ ਕੇ ਸਾਰੇ ਪੰਜਾਬ ਦੇ ਸਿੰਗਰ ਇਕੱਠੇ ਹੋ ਗਏ ਨੇ। ਡਰਾ ਦੇਣ ਵਾਲੀ ਖਬਰ ਅੱਜ ਤੁਹਾਡੇ ਸਾਹਮਣੇ ਰਾਜਵੀਰ ਜਵੰਦਾ ਨੂੰ ਲੈ ਕੇ ਹੈ ਔਰ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦੀ ਖਬਰ ਸਾਂਝੀ ਕਰਾਂਗੇ, ਸੁਣੋ।
ਹਾਂ, ਅਸੀਂ ਸਾਰੇ ਭਰਾ ਇਸ ਵੇਲੇ ਫੋਰਟਿਸ ਹਸਪੀਟਲ 'ਚ ਖੜੇ ਹਾਂ ਤੇ ਰਾਜਵੀਰ ਆਪਣਾ ਜ਼ੇਰੇ ਇਲਾਜ ਹੈ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਔਰ ਇਸ ਬੇਨਤੀ ਨੂੰ ਅਹ, ਬਹੁਤ ਗੰਭੀਰਤਾ ਨਾਲ ਸੀਰੀਅਸ ਲਿਓ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਰਾਜਵੀਰ ਦੀ ਸਿਹਤ ਨੂੰ ਲੈ ਕੇ ਠੀਕ ਨੇ ਤੇ ਪਰ ਬਹੁਤ ਸਾਰੀਆਂ ਉਹ ਚੀਜ਼ਾਂ ਵੀ ਨੇ ਜਿਹੜੀਆਂ ਠੀਕ ਨਹੀਂ ਹੈ। ਅੱਜ ਅਸੀਂ ਬੜੇ ਭਲੇ ਮਨ ਨਾਲ ਤੇ ਬਹੁਤ ਹੱਕ ਨਾਲ ਅਹ, ਤੁਹਾਨੂੰ ਬੇਨਤੀ ਕਰਨ ਲੱਗੇ ਹਾਂ ਕਿ ਅੱਜ ਦੀ ਰਾਤ ਤੁਸੀਂ ਜਿੱਥੇ ਜਿੱਥੇ ਵੀ ਹੋ, ਅਹ, ਸੰਗਤ ਰੂਪ ਦੇ ਵਿੱਚ ਤੁਸੀਂ ਸਾਰਿਆਂ ਨੇ ਅਰਦਾਸ ਕਰਨੀ ਹੈ ਸੱਚੇ ਪਾਤਸ਼ਾਹ ਦੇ ਚਰਨਾਂ 'ਚ। ਔਰ ਸਾਨੂੰ ਪਤਾ ਸਾਰਿਆਂ ਨੂੰ ਕਿ ਕਿ ਜੋ ਹੁਣ ਤੱਕ ਚਾਰ ਦਿਨ ਦਾ ਸਫ਼ਰ ਰਿਹਾ ਹੈ, ਉਹ ਵੀ ਤੁਹਾਡੀਆਂ ਸਭ ਦੀਆਂ ਅਰਦਾਸਾਂ ਬਦੌਲਤ ਇੱਥੇ ਤੱਕ ਹੈ। ਪਰ ਅੱਜ ਬਹੁਤ ਲੋੜ ਹੈ, ਅੱਜ ਦੀ ਰਾਤ ਸਾਡੇ ਲਈ ਬਹੁਤ ਖਾਸ ਹੈ ਤੇ ਸੰਗਤ ਰੂਪ 'ਚ ਤੁਸੀਂ ਸਾਰੇ ਅਰਦਾਸ ਕਰਿਓ ਸੱਚੇ ਪਾਤਸ਼ਾਹ ਅੱਗੇ ਕਿ ਕਿ ਰਾਜਵੀਰ ਨੂੰ ਇੱਕ ਜੀਵਨ ਦੇ ਦੇ। ਤੇ ਬਾਕੀ ਜਿਹੜੇ ਸੱਜਣ ਹੋਰ ਅੱਗੇ ਜਾਣਾ ਚਾਹੁੰਦੇ ਆ, ਅੱਜ ਦੀ ਰਾਤ, ਅੱਜ ਦੀ ਸਾਰੀ ਰਾਤ ਕੋਈ ਬੈਠ ਕੇ ਸਿਮਰਨ ਕਰੇ, ਕੋਈ ਬੈਠ ਕੇ ਅਰਦਾਸ ਕਰੇ।
ਯਾਨੀ ਭਾਈ ਕਲਾਕਾਰ ਪੰਜਾਬ ਦੇ ਇਕੱਠੇ ਤਾਂ ਹੋ ਗਏ ਨੇ, ਅਪੀਲ ਕੀਤੀ ਹੈ, ਪਰ ਮੈਂ ਮਜੀਠੀਏ ਦੀ ਖਬਰ ਸੁਣਾਉਣ ਤੋਂ ਪਹਿਲਾਂ ਆਪਣੀ ਗੱਲ ਸ਼ੇਅਰ ਕਰਨੀ ਚਾਹੂੰਗਾ ਪੂਰੇ ਪੰਜਾਬ ਦੇ ਲੋਕਾਂ ਦੇ ਨਾਲ। ਰਾਜਵੀਰ ਜਵੰਦਾ ਨੂੰ ਮੈਂ ਨਹੀਂ ਜਾਣਦਾ ਸੀ, ਨਾ ਮੈਂ ਕਦੇ ਵਿਚਾਰੇ ਦਾ ਕੋਈ ਗਾਣਾ ਸੁਣਿਆ ਤੇ ਨਾ ਹੀ ਮੈਨੂੰ ਉਹਦੇ ਨਾਂ ਦਾ ਪਤਾ ਸੀ। ਸੱਚ ਜਾਣਿਓ, ਅੱਜ ਮੈਂ ਰਾਜਵੀਰ ਜਵੰਦਾ ਦੇ ਲਈ ਆਪਣੇ ਪੱਧਰ ਤੇ ਅਰਦਾਸ ਕਰੂੰਗਾ ਕਿ ਮਾਲਕ ਚੜ੍ਹਦੀ ਕਲਾ ਦੇ ਵਿੱਚ ਕਰ ਦੇ ਸਾਡੇ ਨੌਜਵਾਨ ਪੰਜਾਬ ਦੇ ਇੱਕ ਸ਼ੇਰ ਨੂੰ। ਤਾਂ ਹੁਣ ਰਾਜਵੀਰ ਜਵੰਦਾ ਨੂੰ ਲੈ ਕੇ ਦੋ ਖਬਰਾਂ ਨੇ। ਕੁਝ ਕਹਿ ਰਹੇ ਨੇ ਥੋੜਾ ਬਹੁਤਾ ਠੀਕ ਵੀ ਹੈ, ਪਰ ਸਭ ਤੋਂ ਮਾੜੀ ਕੰਡੀਸ਼ਨ ਤਾਂ ਇਹ ਹੈ ਜਿਹੜਾ ਧੌਣ ਦੇ ਕੋਲੋਂ ਮਣਕਾ ਟੁੱਟ ਚੁੱਕਿਆ। ਸਭ ਤੋਂ ਵੱਡਾ ਪੁਆਇੰਟ ਇਹੀ ਹੈ ਪੰਜਾਬ ਵਾਲਿਓ, ਇਹੀ ਸਾਰੀ ਫਰੈਸ਼ ਰਿਪੋਰਟ ਤਾਂ ਇਹ ਹੈ। ਮਣਕੇ ਦਾ ਟੁੱਟਣਾ, ਸਾਡੇ ਸਿਆਣੇ ਲੋਕਾਂ ਦੀ ਕਹਾਵਤ ਸੁਣੀ ਹੈ ਤੁਸੀਂ ਕਿ ਬੰਦੇ ਦੀ ਹਾਲਤ ਬੜੀ ਗੰਭੀਰ, ਮੈਂ ਕਹਿਣਾ ਨਹੀਂ ਚਾਹੁੰਦਾ, ਬੜੀ ਗੰਭੀਰ ਹੋ ਜਾਂਦੀ ਹੈ। ਪਰ ਇੱਥੇ ਪੰਜਾਬ ਦੇ ਵਾਸੀਆਂ ਨੂੰ, ਪੰਜਾਬ ਦੇ ਸਾਡੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ, ਭਾਈ ਅਰਦਾਸ ਕਰ ਦਿਓ, ਸਾਡਾ ਕੁਝ ਨਹੀਂ ਜਾਂਦਾ, ਬੱਚੇ ਦੀ ਜਾਨ ਬਚਣੀ ਹੈ, ਪੰਜਾਬ ਦੇ ਇੱਕ ਨੌਜਵਾਨ ਦੀ ਜਾਨ ਬਚਣੀ ਹੈ, ਇੱਕ ਗੱਭਰੂ ਦੀ ਜਾਨ ਬਚ ਜਾਣੀ ਹੈ ਜੇਕਰ ਸਾਡੀ ਸੱਚੇ ਦਿਲੋਂ ਅਰਦਾਸ ਲੱਗ ਗਈ। ਤਾਂ ਪੰਜਾਬ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਜਿਹੜੀ ਅਪਡੇਟ ਹੈ, ਪੂਰਾ ਪੰਜਾਬ ਇਸ ਖਬਰ ਦੇ ਨਾਲ ਵੀ ਹਿੱਲਿਆ, ਕਿਉਂਕਿ Bikram Singh Majithia ਦੇ ਵਕੀਲਾਂ ਨੇ ਇੱਕ ਪਟੀਸ਼ਨ ਪਾਈ ਹੋਈ ਹੈ ਹਾਈ ਕੋਰਟ ਦੇ ਅੰਦਰ। ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਹੋ ਜਾਵੇ, Bikram Singh Majithia ਜੇਲ੍ਹ ਦੇ ਵਿੱਚੋਂ ਬਾਹਰ ਆ ਜਾਵੇ। ਪਰ Bikram Singh Majithia ਨੂੰ ਹਲੇ ਤੱਕ ਜ਼ਮਾਨਤ ਨਹੀਂ ਮਿਲੀ ਔਰ ਨਾ ਪੰਜਾਬ ਦੀ ਸਰਕਾਰ ਕਹਿੰਦੇ ਜੀ ਨਿਕਲਣ ਦੇਊਗੀ। ਇਹ ਮੁੱਖ ਮੰਤਰੀ ਦੀ ਸਟੇਟਮੈਂਟ ਹੈ, ਮੇਰੀ ਨਹੀਂ ਹੈ।
ਤਾਂ ਹੁਣ ਦੂਜੇ ਪਾਸੇ ਪੰਜਾਬ ਦੀ ਸਰਕਾਰ ਬਿਕਰਮ ਸਿੰਘ ਮਜੀਠੀਆ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਕਹਿੰਦੇ ਜੀ ਸ਼ਿਫਟ ਕਰਨ ਜਾ ਰਹੀ ਹੈ। ਕਿਉਂ ਕਰਨ ਜਾ ਰਹੀ ਹੈ? ਸਵਾਲ ਬਹੁਤ ਵੱਡਾ ਹੈ। ਬਹੁਤੇ ਸਾਡੇ ਪੰਜਾਬ ਦੇ ਅੰਦਰ ਤੁਸੀਂ ਵੇਖੇ ਅਕਾਲੀ ਦਲ ਦੇ ਵਿੱਚੋਂ ਇਹਨਾਂ ਦੇ ਮੈਂਬਰ, ਇਹਨਾਂ ਦੇ ਵਕੀਲ ਬਾਰ-ਬਾਰ ਕਹਿੰਦੇ ਮਿਲਣ ਦੀ ਮੰਗ ਧਰ ਦਿੰਦੇ ਨੇ, ਮਿਲਣਾ ਚਾਹੁੰਦੇ ਨੇ, ਪਰ ਪੰਜਾਬ ਦੀ ਸਰਕਾਰ ਨਹੀਂ ਚਾਹੁੰਦੀ ਕਿ Bikram Majithia ਨੂੰ ਕੋਈ ਮਿਲੇ, ਕੋਈ ਗੱਲ ਸ਼ੇਅਰ ਹੋਵੇ, ਕੋਈ ਗੱਲ ਬਾਹਰ ਆ ਜਾਵੇ ਜਾਂ ਸਰਕਾਰ ਦੇ ਵਿਰੁੱਧ ਕੋਈ ਮੁਹਿੰਮ ਰਚੀ ਹੈ ਉਹਦੀ ਕੋਈ ਲੀਕ ਆਊਟ ਗੱਲ ਹੋਵੇ। ਅੱਜ ਇਹ ਦੋਵੇਂ ਖਬਰਾਂ ਸੁਣ ਕੇ ਬੜੀ ਹੈਰਾਨੀ ਹੋਈ ਹੈ ਕਿ Bikram Singh Majithia ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਜਾਣਗੇ ਔਰ ਦੂਜੇ ਪਾਸੇ ਰਾਜਵੀਰ ਜਵੰਦਾ ਨੂੰ ਲੈ ਕੇ ਤਾਂ ਸਾਡੇ ਪੰਜਾਬ ਦੇ ਲੋਕਾਂ ਦਾ ਭਾਈ ਦਿਲ ਟੁੱਟ ਚੁੱਕਿਆ ਹੈ, ਕਿਉਂਕਿ ਰਾਜਵੀਰ ਜਵੰਦਾ ਦੇ ਤਿੰਨ ਜਗ੍ਹਾ ਤੋਂ ਰੀੜ੍ਹ ਦੀ ਹੱਡੀ ਟੁੱਟੀ ਹੈ ਔਰ ਮਣਕਾ ਜਿਹੜਾ ਟੁੱਟਿਆ ਧੌਣ ਕੋਲੋਂ ਉਹ ਬੜਾ ਮਾੜਾ ਹੈ। ਔਰ ਦੂਜੇ ਪਾਸੇ ਕਹਿੰਦੇ ਸੀ ਦਿਮਾਗ ਸੁੰਨ, ਆਕਸੀਜਨ ਨਹੀਂ ਜਾ ਰਿਹਾ, ਇਹ ਵੀ ਇੱਕ ਬਹੁਤ ਵੱਡਾ ਸਵਾਲ। ਜੇਕਰ ਦਿਮਾਗ ਕੋਮਾ ਦੇ ਵਿੱਚ ਚਲਿਆ ਜਾਂਦਾ ਤਾਂ ਕੋਮਾ ਇੱਕ ਇਹੋ ਜਿਹਾ ਸਿਸਟਮ ਹੈ, ਇਹੋ ਜਿਹੀ ਬਿਮਾਰੀ ਹੈ ਕਿ ਬੰਦੇ ਦਾ ਕੋਈ ਪਤਾ ਨਹੀਂ, ਸਾਲ ਬਾਹਰ ਨਾ ਆਵੇ ਕੋਮਾ ਚੋਂ, ਦੋ ਸਾਲ ਨਾ ਆਵੇ, ਦੋ ਦਿਨ ਵੀ ਹੋ ਸਕਦੇ ਨੇ, ਕੋਈ ਲਿਮਟ ਨਹੀਂ ਹੈ, ਡਾਕਟਰਾਂ ਤੋਂ ਵੀ ਬਾਹਰ ਆ ਉਹ ਗੱਲ। ਤਾਂ ਰਾਜਵੀਰ ਜਵੰਦਾ ਦੇ ਲਈ ਮੈਂ ਫੇਰ ਕਹਿਣਾ, ਸਾਡੇ ਜਿੰਨੇ ਵੀ ਮੇਰੀਆਂ ਭੈਣਾਂ, ਭਰਾ, ਬਜ਼ੁਰਗ, ਬੱਚੇ, ਜਿੰਨੇ ਵੀ ਸਾਡੇ ਪੰਜਾਬ ਵਾਸੀ ਇਸ ਗੱਲ ਨੂੰ ਸੁਣ ਰਹੇ ਨੇ, ਤਾਂ ਭਾਈ ਅਰਦਾਸ ਜ਼ਰੂਰ ਕਰ ਦਿਓ, ਪਤਾ ਨਹੀਂ ਕਿਹੜੇ ਇਨਸਾਨ ਦੀ ਲੱਗ ਜਾਵੇ। ਤਾਂ ਜਿੰਨੇ ਵੀ ਭੈਣ ਭਰਾ ਤੁਸੀਂ ਸੁਣ ਰਹੇ ਹੋ, ਮੈਂ ਸੱਚੇ ਦਿਲੋਂ ਕਹਿਣਾ ਕਿਸੇ ਨਾ ਕਿਸੇ ਦੀ ਜ਼ਰੂਰ ਲੱਗਣੀ ਹੈ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਰਾਜਵੀਰ ਜਵੰਦਾ, ਜਿਨ੍ਹਾਂ ਦਾ ਕਿ ਇੱਕ ਬਹੁਤ ਮੇਜਰ ਐਕਸੀਡੈਂਟ ਹੋ ਜਾਂਦਾ, ਬਹੁਤ ਜ਼ਿਆਦਾ ਚੋਟਾਂ ਲੱਗ ਜਾਂਦੀਆਂ ਤੇ ਰੀੜ੍ਹ ਦੀ ਹੱਡੀ ਤਿੰਨ ਜਗ੍ਹਾ ਟੁੱਟ ਜਾਂਦੀ, ਫਿਰ ਉਹਨਾਂ ਦੀ ਧੌਣ ਦਾ ਮਣਕਾ ਟੁੱਟ ਜਾਂਦਾ ਵੈ ਤੇ ਕਹਿੰਦੇ ਆ ਡਾਕਟਰ ਕਿ ਉਹਨਾਂ ਦੇ ਦਿਮਾਗ ਤੱਕ ਵੀ ਆਕਸੀਜਨ ਨਹੀਂ ਜਾ ਰਹੀ। ਉਹ ਬਾਅਦ ਦੇ ਵਿੱਚ ਜਦੋਂ ਲੋਕਾਂ ਨੇ ਅਰਦਾਸਾਂ ਦੁਆਵਾਂ ਕੀਤੀਆਂ ਤੇ ਖੁਸ਼ੀ ਦੀ ਖਬਰ ਇਹ ਆਈ ਕਿ ਉਹਨਾਂ ਦੀ ਸਿਹਤ ਹੁਣ ਬਿਹਤਰ ਹੋ ਰਹੀ ਹੈ, ਉਹ ਬੋਲਣ ਲੱਗ ਪਏ ਨੇ। ਇਹ ਖਬਰ ਸੁਣ ਕੇ ਤੇ ਸਾਰੇ ਦਰਸ਼ਕ, ਸਾਰੇ ਉਹਨਾਂ ਦੇ ਫਾਲੋਅਰ ਜਿਹੜੇ ਬੜੇ ਖੁਸ਼ ਹੋਏ ਕਿ ਯਾਰ ਇੱਕ ਅੱਛੀ ਗੱਲ ਹੈ, ਕੋਈ ਬਿਹਤਰੀ ਤਰਫ ਆ ਰਹੇ ਹੈ। ਲੇਕਿਨ ਦੁਬਾਰਾ ਫਿਰ ਹੁਣ ਡਾਕਟਰ ਕਹਿ ਰਹੇ ਕਿ ਉਹਨਾਂ ਦੀ ਸਿਹਤ ਦੁਬਾਰਾ ਫਿਰ ਜਿਹੜੀ ਹੈ ਖਰਾਬ ਹੋ ਰਹੀ ਹੈ, ਉਹਨਾਂ ਦੀ ਕੰਡੀਸ਼ਨ ਬਹੁਤ ਜ਼ਿਆਦਾ ਕ੍ਰਿਟੀਕਲ ਹੋ ਰਹੀ ਹੈ, ਇਸ ਕਰਕੇ ਉਹਨਾਂ ਨੂੰ ਦੁਬਾਰਾ ਫਿਰ ਵੈਂਟੀਲੇਟਰ ਦੇ ਉੱਤੇ ਸ਼ਿਫਟ ਕਰ ਦਿੱਤਾ ਗਿਆ ਵਾ। ਤੇ ਜਿੰਨੇ ਵੀ ਆਪਣੇ ਪੰਜਾਬੀ ਸਿੰਗਰ ਜਾਂ ਸ਼ੋਬਿਜ਼ ਦੇ ਲੋਕ ਜਾਂਦੇ ਉਹਨਾਂ ਨੂੰ ਮਿਲਣ, ਤੇ ਡਾਕਟਰ ਇਹ ਕਹਿੰਦੇ ਆ ਕਿ ਤੁਸੀਂ ਆਪਣੇ ਜਿਹੜੇ ਵੀ ਚਾਹਣ ਵਾਲੇ ਤੁਹਾਡੇ ਫੈਨ ਫਾਲੋਅਰ, ਉਹਨਾਂ ਸਾਰਿਆਂ ਨੂੰ ਇੱਕ ਅਪੀਲ ਕਰੋ ਕਿ ਉਹ ਰਾਜਵੀਰ ਜਵੰਦਾ ਵਾਸਤੇ ਅਰਦਾਸ ਕਰਨ, ਦੁਆ ਕਰਨ ਤਾਂ ਕਿ ਉਹ ਦੁਬਾਰਾ ਫੇਰ ਸਿਹਤਯਾਬ ਹੋ ਜਾਣ ਜਾਂ ਜ਼ਿੰਦਗੀ ਤਰਫ ਲੌਟ ਆਉਣ।
ਬਾਕੀ ਸਾਡੀ ਵੀ ਰਾਜਵੀਰ ਜਵੰਦਾ ਭਰਾ ਵਾਸਤੇ ਦੁਆ ਹੈ ਕਿ ਅੱਲਾਹ ਪਾਕ ਉਹਨੂੰ ਸਿਹਤ ਤੰਦਰੁਸਤੀ ਦੇ, ਉਹਨੂੰ ਜ਼ਿੰਦਗੀ ਦੇ, ਤਾਂ ਕਿ ਉਹ ਦੁਬਾਰਾ ਫਿਰ ਆਪਣੇ ਪੈਰਾਂ 'ਤੇ ਖੜ੍ਹਾ ਹੋ ਜੇ। ਅਤੇ ਦੂਸਰੀ ਖਬਰ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਹੈ ਕਿ Bikram Singh Majithia ਨੂੰ ਕਿਹਾ ਜਾ ਰਿਹਾ ਕਿ ਹੁਣ ਨਾਭੇ ਦੀ ਜੇਲ੍ਹ ਚੋਂ ਕੱਢ ਕੇ ਡਿਬਰੂਗੜ੍ਹ ਜੇਲ੍ਹ 'ਚ ਸ਼ਿਫਟ ਕੀਤਾ ਜਾਏਗਾ, ਕਿਉਂ ਕਿ ਹੁਣ ਕਹਿ ਰਹੇ ਨੇ ਕਿ ਜਿਹੜੀਆਂ ਖਬਰਾਂ ਅੱਜ ਕੱਲ੍ਹ ਚੱਲ ਰਹੀਆਂ ਕਿ Bikram Singh Majithia ਬਹੁਤ ਜਲਦ ਬਾਹਰ ਆ ਜਾਏਗਾ। ਜਿਹੜੀਆਂ ਪਾਵਰਾਂ ਉਹਨਾਂ ਪਿੱਛੇ ਲੱਗ ਗਈਆਂ, ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜ ਗਈਆਂ ਵਾ, ਉਹ ਵਾਕਿਆ ਹੀ ਇੱਕ ਬਹੁਤ ਹੀ ਮਜ਼ਬੂਤ ਤਗੜਾ ਬੰਦਾ, ਜਿਹੜਾ ਮੈਂ ਗੱਲ ਕਰ ਰਿਹਾ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦੀ। ਉਹਨਾਂ ਦਾ ਅਸਰ ਰਸੂਖ, ਉਹਨਾਂ ਦੀ ਪਾਵਰ ਸਾਰੇ ਜਾਣਦੇ ਆ, ਸਾਰਿਆਂ ਨੇ ਦੇਖ ਵੀ ਲਈ ਹੈ ਅਤੇ ਕਿਸ ਤਰ੍ਹਾਂ ਉਹ ਨਾਭੇ ਦੀ ਜੇਲ੍ਹ ਦੇ ਅੰਦਰ Bikram Singh Majithia ਨੂੰ ਮਿਲ ਕੇ ਆਏ। ਅਤੇ ਹੁਣ ਇਹ ਹੀ ਕਿਹਾ ਜਾ ਰਿਹਾ ਹਰ ਪਾਸੇ ਕਿ Bikram Singh Majithia ਬਹੁਤ ਜਲਦ ਬਾਹਰ ਆ ਜਾਏਗਾ। ਬਾਕੀ ਉਹਨਾਂ ਦੇ ਜਿਹੜੇ ਵਕੀਲ ਹੈ, ਉਹਨਾਂ ਨੇ ਹਰਿਆਣਾ ਹਾਈ ਕੋਰਟ ਦੇ ਅੰਦਰ ਪਟੀਸ਼ਨ ਵੀ ਪਾ ਦਿੱਤੀ, ਚੌਦਾਂ ਅਕਤੂਬਰ ਨੂੰ ਕਹਿੰਦੇ ਉਹਦੀ ਸੁਣਵਾਈ ਹੋਏਗੀ। ਅਤੇ ਅਗਰ ਤੇ Bikram Singh Majithia ਬੇਗੁਨਾਹ ਹੋਇਆ ਤੇ ਬਾਹਰ ਆ ਜਾਏਗਾ, ਤੇ ਲੇਕਿਨ ਅਗਰ ਜਿਸ ਤਰ੍ਹਾਂ ਮੁੱਖ ਮੰਤਰੀ ਪੰਜਾਬ ਸਾਹਿਬ ਕਹਿੰਦੇ ਸੀ ਪੱਕੇ ਪੈਰਾਂ 'ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਪੂਰੇ ਸਬੂਤਾਂ ਦੇ ਨਾਲ, ਤੇ ਉਹ ਸਬੂਤ ਅਗਰ ਉਹਨਾਂ ਨੇ ਸਾਰੇ ਅਦਾਲਤ ਦੇ ਰੂਬਰੂ ਪੇਸ਼ ਕਰ ਦਿੱਤੇ ਤੇ ਫਿਰ Bikram Singh Majithia ਦਾ ਬਾਹਰ ਆਉਣਾ ਮੁਸ਼ਕਲ ਹੈ। ਜਿਹੜਾ ਕਿ ਪੰਜਾਬ ਦੀ ਆਵਾਮ ਇਹ ਹੀ ਚਾਹੁੰਦੀ ਹੈ ਕਿ Bikram Singh Majithia ਬਾਹਰ ਨਾ ਆਵੇ, ਉਹਨੂੰ ਲੰਬੀ ਸਜ਼ਾ ਹੋਵੇ, ਕਿਉਂਕਿ ਉਹ ਇੱਕ ਖਤਰਨਾਕ ਮੁਲਜ਼ਮ ਹੈ। ਜਿਹੜਾ ਉਹਨੇ ਕੰਮ ਕੀਤੇ ਆ ਉਹ ਬਹੁਤ ਹੀ ਖਤਰਨਾਕ ਹੈ। ਅਤੇ ਇਸ ਕਰਕੇ ਪੰਜਾਬ ਦੀ ਆਵਾਮ, ਪੰਜਾਬ ਦੀਆਂ ਮਾਵਾਂ ਭੈਣਾਂ ਇਹ ਨਹੀਂ ਚਾਹੁੰਦੀਆਂ ਕਿ ਉਹ ਬਾਹਰ ਆਵੇ, ਉਹ ਕਹਿੰਦੇ ਆ ਕਿ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਸਜ਼ਾ ਹੋਵੇ। ਬਾਕੀ ਇਹ ਚੀਜ਼ ਵਕਤ ਹੀ ਦੱਸੇਗਾ, ਚੌਦਾਂ ਅਕਤੂਬਰ ਨੂੰ ਪਤਾ ਲੱਗੇਗਾ ਕਿ ਇਹ Bikram Singh Majithia ਨੂੰ ਜ਼ਮਾਨਤ ਮਿਲਦੀ ਹੈ ਜਾਂ ਨਹੀਂ, ਜਾਂ ਫਿਰ ਮਜ਼ੀਦ ਉਹਨਾਂ ਨੂੰ ਸਜ਼ਾ ਦਾ ਜਾਂ ਉਹਨਾਂ ਦੀ ਜਿਹੜੀ ਜ਼ਮਾਨਤ ਹੈ ਉਹ ਕੈਂਸਲ ਹੋ ਜਾਂਦੀ ਹੈ, ਇਸ ਦੇ ਬਾਰੇ ਪਤਾ ਲੱਗੇਗਾ। ਬਾਕੀ ਵੀਰੋ, ਅੱਜ ਦੀ ਤੁਸੀਂ ਵੀਡੀਓ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਮੈਂ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।